ਅੱਜ ਜੀ ਅਕਾਲੀ ਦਲ ਦੀ ਲੀਡਰਸ਼ਿਪ ਦੇ ਨਾਲ ਮੀਟਿੰਗ ਕੀਤੀ ਹੈਗੀ, ਜਿਹੜੇ ਨਗਰ ਪੰਚਾਇਤ ਦੀਆਂ ਚੋਣਾਂ ਹੋਣੀਆਂ ਨੇ ਇੱਕੀ ਤਰੀਕ ਨੂੰ, ਉਹਦੇ ਸੰਬੰਧ ਵਿੱਚ ਸਾਰੇ ਹੀ ਅਕਾਲੀ ਦਲ ਦੀ ਜਿਹੜੀ ਲੀਡਰਸ਼ਿਪ ਇੱਥੇ ਹਾਜ਼ਰ ਹੈਗੀ ਤੇ ਲਗਭਗ ਅਸੀਂ ਪੰਦਰਾਂ ਦੇ ਪੰਦਰਾਂ ਕੈਂਡੀਡੇਟ ਅਸੀਂ ਫਾਈਨਲਾਈਜ਼ ਕਰ ਰਹੇ ਨੇਗੇ ਤੇ ਅ- ਅੱਧੇ- ਅਗਲੇ ਘੰਟੇ ਦੇ ਅੰਦਰ ਅੰਦਰ ਹੀ ਤੁਹਾਨੂੰ ਲਿਸਟ ਦੇ ਦਾਂਗੇ। ਤੇ ਪਹਿਲਾਂ ਜਿਵੇਂ ਸਰਪੰਚੀ ਇਲੈਕਸ਼ਨ ਵਿੱਚ ਸ਼੍ਰੋਮਣੀ ਅਕਾਲੀ ਦਲ ਤਕਰੀਬਨ ਚਾਲੀ ਸਰਪੰਚ ਬਣਾ ਕੇ ਸਭ ਤੋਂ ਤਕੜਾ ਧੜਾ Talwandi sabo 'ਚ ਅਕਾਲੀ ਦਲ ਬਣਿਆ ਹੈਗਾ। ਇਹੀ ਤਰੀਕੇ ਨਾਲ ਅਸੀਂ ਇਹੀ ਇਲੈਕਸ਼ਨਾਂ ਵੀ ਲੜਾਂਗੇ, ਕਾਰਪੋਰੇਸ਼ਨ ਦੀਆਂ, ਨਗਰ ਪੰਚਾਇਤ ਦੀਆਂ ਇਲੈਕਸ਼ਨਾਂ ਵੀ ਲੜਾਂਗੇ। ਤੇ ਇੱਥੇ ਵੀ ਅਸੀਂ, ਮੈਂ ਦੱਸਣਾ ਚਾਹੁੰਦਾ ਗਾ ਆਮ ਆਦਮੀ ਪਾਰਟੀ ਵਾਲਿਆਂ ਨੂੰ, ਕਿਉਂਕਿ ਇਹਨਾਂ ਨੂੰ ਆਦਤ ਪਈ ਹੈ, ਇਹਨਾਂ ਕੋਲੇ ਬੰਦੇ ਤਾਂ ਹੁੰਦੇ ਨਹੀਂਗੇ, ਇਹਨਾਂ ਨੂੰ ਆਦਤ ਪਈ ਹੈ ਧੱਕੇ ਨਾਲ ਇਲੈਕਸ਼ਨ ਜਿੱਤਣ ਦੀ। ਇਹ ਪੁਲਿਸ ਦਾ ਵੀ ਇਸਤੇਮਾਲ ਕਰਦੇ ਨੇਗੇ, ਪ੍ਰਸ਼ਾਸਨ ਦਾ ਵੀ ਇਸਤੇਮਾਲ ਕਰਦੇ ਨੇਗੇ। ਬਿਲਕੁਲ ਨਹੀਂ ਹੋਣ ਦੇਵਾਂਗੇ ਅਸੀਂ। ਅਕਾਲੀ ਦਲ, ਅੱਜ ਪ੍ਰਧਾਨ ਸਾਹਿਬ ਵੀ ਇੱਥੇ ਆਏ ਨੇ, ਉਹਨਾਂ ਨੇ ਵੀ ਸਾਡੇ ਨਾਲ ਸਾਈਡ ਤੇ ਗੱਲ ਕੀਤੀ ਸੀਗੀ ਵੀ ਤਕੜੇ ਹੋ ਕੇ ਅਕਾਲੀ ਦਲ ਇਲੈਕਸ਼ਨ ਲੜੂਗਾ ਤੇ ਕੋਈ ਧੱਕਾ ਅਸੀਂ ਹੋਣ ਨਹੀਂ ਦੇਵਾਂਗੇ। ਆਪਦੇ ਜਿਹੜੇ ਵੀ ਕੈਂਡੀਡੇਟ ਨੇਗੇ, ਪੂਰਾ ਜ਼ੋਰ ਲਾ ਕੇ ਵੱਧ ਤੋਂ ਵੱਧ ਅਸੀਂ ਕੈਂਡੀਡੇਟ ਜਿਤਾਉਣ ਦੀ ਕੋਸ਼ਿਸ਼ ਕਰਾਂਗੇ। ਆਮ ਆਦਮੀ ਪਾਰਟੀ ਆਪਦਾ ਵਜੂਦ ਖੋ ਬੈਠੀ ਹੈਗੀ ਪੰਜਾਬ ਦੇ ਵਿੱਚ, ਖਤਮ ਹੋਈ ਹੋ ਗਈ ਹੈਗੀ ਪਾਰਟੀ। ਉਹਨਾਂ ਕੋਲੇ ਹੋਰ ਕੁਝ ਨਹੀਂ ਹੈ, ਸਿਰਫ ਤੇ ਸਿਰਫ ਧੱਕਾਸ਼ਾਹੀ ਹੈਗੀ। ਧੱਕਾਸ਼ਾਹੀ ਉਹ ਜਿੱਥੇ ਉਹਨਾਂ ਦੀ ਚੱਲਦੀ ਆ, ਉਹ ਕਰ ਦਿੰਦੇ ਨੇ। ਅਕਾਲੀ ਦਲ Talwandi sabo ਦੇ ਵਿੱਚ ਤਕੜਾ ਸੀ, ਤਕੜਾ ਹੈ ਤੇ ਤਕੜਾ ਰਹੂਗਾ। ਨਾ ਅਸੀਂ ਅੱਜ ਧੱਕਾ ਹੋਣ ਦਈਏ, ਨਾ ਅਸੀਂ ਅੱਗੇ ਨੂੰ ਧੱਕਾ ਹੋਣ ਦਈਏ। ਆਹ ਦੋ ਸਾਲ ਰਹਿ ਗਏ, ਅਸੀਂ ਐਮਸੀ ਵੀ ਆਪਦੇ ਬਣਾਵਾਂਗੇ, ਸਰਪੰਚ ਵੀ ਆਪਦੇ ਵੱਧ ਤੋਂ ਵੱਧ ਬਣਾਏ ਨੇਗੇ ਤੇ ਦੋ ਹਜ਼ਾਰ ਸਤਾਈ ਚ ਇਹ Talwandi sabo ਦੀ ਸੀਟ ਅਸੀਂ ਸ਼੍ਰੋਮਣੀ ਅਕਾਲੀ ਦਲ ਦੀ ਝੋਲੀ 'ਚ ਪਾਵਾਂਗੇ। ਉਹ ਹਾਸੋਹੀਣੀ ਗੱਲ ਹੈ ਜੀ ਇਹ ਕਿ ਇਹ ਢਾਈ ਕਰੋੜ ਨੂੰ, ਢਾਈ ਕਰੋੜ ਦੀ ਗ੍ਰਾਂਟ ਆਈ ਹੈ ਤੇ ਇਹ ਢਾਈ ਕਰੋੜ ਨੂੰ ਐਡੀ ਵੱਡੀ ਗੱਲ ਬਣਾਈ ਬੈਠੇ ਨੇ। ਤੇ ਅਕਾਲੀ ਦਲ ਵੇਲੇ ਤਕਰੀਬਨ ਸੌ ਕਰੋੜ ਦੀ ਗ੍ਰਾਂਟ ਆਈ ਸੀ, ਸੌ ਕਰੋੜ ਦੀ ਗ੍ਰਾਂਟ ਆਈ ਸੀਗੀ। ਸਾਰਾ ਕੁਝ ਜਿੰਨਾ ਵੀ ਸੀਵਰੇਜ ਸਿਸਟਮ ਹੈਗਾ, ਸਾਰਾ ਕੁਝ, ਲਾਈਟਿੰਗ ਲੂਟਿੰਗ, ਸਭ ਕੁਝ ਅਕਾਲੀ ਦਲ ਵੇਲੇ ਦਾ ਕੀਤਾ ਹੋਇਆ। ਇਹਨਾਂ ਤੋਂ ਤਾਂ ਜਿਹੜੇ ਕੰਮ ਹੋਏ ਹੋਏ ਨੇ ਅਕਾਲੀ ਦਲ ਦੇ, ਉਹਦੀ ਸਾਂਭ ਸੰਭਾਲ ਨਹੀਂ ਹੋ ਰਹੀ ਇਹਨਾਂ ਤੋਂ। ਹਾਂ, ਇਹਨਾਂ ਤੋਂ ਤਾਂ ਇੱਕ ਇੱਟ ਵੀ ਨਹੀਂ ਲਾਈ ਇਹਨਾਂ ਨੇ। ਕੱਲਾ ਹੁਣ ਬਸ ਸੁੰਦਰੀਕਰਨ ਸੁੰਦਰੀਕਰਨ ਕਰਨ ਵਾਸਤੇ ਇਹਨਾਂ ਨੂੰ ਗ੍ਰਾਂਟ ਮਿਲੀ ਹੈ। ਸੋ ਲੋਕ ਭਲੀ ਭਾਂਤੀ ਜਾਣਦੇ ਨੇਗੇ ਵੀ ਇਹ ਕਿੰਨੇ ਕੁ ਪਾਣੀ 'ਚ ਨੇ ਤੇ ਇਹਨਾਂ ਦੀ ਗੱਲ ਵਿੱਚ ਹੁਣ ਇਹਨਾਂ ਦੇ ਸ਼ਗੁਫਿਆਂ ਦੇ ਵਿੱਚ ਗੱਲ- ਲੋਕ ਨਹੀਂ ਆਉਣ ਲੱਗੇ।
ਕੀ ਤੁਹਾਨੂੰ Talwandi sabo 'ਚ ਪ੍ਰੀ ਸਕੂਲ ਦੀ ਭਾਲ ਹੈ, ਜਿੱਥੇ ਤੁਹਾਡੇ ਬੱਚਿਆਂ ਨੂੰ ਮਿਲ ਸਕੇ ਸ਼ਾਨਦਾਰ ਲਰਨਿੰਗ ਅਤੇ ਕੇਅਰਿੰਗ ਐਟਮੋਸਫੇਅਰ? ਐਡਮਿਸ਼ਨ ਕਰਾਓ ਕਿਡਜ਼ੀ Talwandi sabo 'ਚ। ਤੁਹਾਡੇ ਬੱਚੇ ਇੱਥੇ ਸਿੱਖਦੇ ਨੇ ਗੇਮਸ ਨਾਲ ਜੀ ਲਰਨਿੰਗ ਦਾ ਸ਼ਾਨਦਾਰ ਕਰਿਕੂਲਮ, ਜਿੱਥੇ ਬੱਚਿਆਂ ਨੂੰ ਬੇਸਿਕ ਐਜੂਕੇਸ਼ਨ ਇੰਟਰਸਟਿੰਗ ਵੇ 'ਚ ਸਿਖਾਈ ਜਾਂਦੀ ਹੈ। ਅੱਜ ਹੀ ਆਪਣੇ ਬੱਚਿਆਂ ਦਾ ਸੁਨਹਿਰੀ ਭਵਿੱਖ ਚੁਣੋ। ਐਡਮਿਸ਼ਨ ਲਈ ਸਕਰੀਨ ਤੇ ਦਿੱਤੇ ਨੰਬਰਾਂ ਤੇ ਕਾਲ ਕਰੋ। ਯਾਦ ਰੱਖੋ, ਕਿਡਜ਼ੀ Talwandi sabo।